ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਭਾਈ ਰੇ ਭਗਤਹੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਰਹਿਮਤ ਦੇ ਸਦਕਾ ਸਾਹਿਬ ਦੀ ਹਾਜ਼ਰੀ ਭਰ ਰਹੇ ਸਤਸੰਗੀਓ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜੁੱਗਾਂ ਜੁੱਗਾਂ ਦੇ ਅਵਤਾਰ ਭੇਜੇ, ਪਰ ਅਸੀਂ ਅੱਜ ਆਪੋ ਆਪਣੇ ਮੱਤ ਦੇ ਨਾਲ ਇੱਕ ਦੂਜੇ ਦੀ ਵਿਰੋਧਤਾ ਕਰ ਰਹੇ ਹਾਂ। ਮਹਾਰਾਜ ਨੇ ਕਿਹਾ ਸੀ, ਹਿੰਦੂ ਕਹਿੰਦੇ ਅਸੀਂ ਵੱਡੇ ਹਾਂ, ਮੁਸਲਮਾਨ ਕਹਿੰਦੇ ਅਸੀਂ ਵੱਡੇ ਹਾਂ। ਮਹਾਰਾਜ ਕਹਿੰਦੇ ਭਾਈ ਸੋ ਵੱਡਾ ਜਿਨ ਰਾਮ ਲਿਵ ਲਾਈ। ਉਹ ਬੰਦਾ ਵੱਡਾ ਹੈ ਜਿਹੜਾ ਭਾਈ ਰੱਬ ਨਾਲ ਲਿਵ ਲਾਈ ਬੈਠਾ, ਰੱਬ ਦਾ ਨਾਮ ਜਪਦਾ। ਐਵੇਂ ਆਪਣੇ ਹਉਮੈ ਲੈ ਕੇ ਤੇ ਕੋਈ ਵੱਡਾ ਨਹੀਂ ਹੁੰਦਾ ਗਾ, ਨਾਮ ਲੈ ਕੇ ਸੇਵਾ ਕਰਕੇ ਵੱਡਾ ਹੁੰਦਾ ਹੈ। ਜਿਹੜੇ ਵੱਡੇ ਹੁੰਦੇ ਹਨ ਉਹ ਕਦੇ ਕਿਸੇ ਦਾ ਔਗਣ ਕੀਤਾ ਨਹੀਂ ਚਿਤਾਰਦੇ ਹਨ। ਸਾਹਿਬ ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ। ਪੀਰ ਬਰੀ ਗੰਧਾਰੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਮਾਰਨ ਵਾਸਤੇ ਪਹਾੜ ਰੋੜ ਦਿੱਤਾ ਸੀ। ਮਹਾਰਾਜ ਨੇ ਉਹਦਾ ਔਗਣ ਨਹੀਂ ਚਿਤਾਰਿਆ, ਸਗੋਂ ਉਹਨੂੰ ਤਾਰਿਆ। ਹੋਰ ਵੀ ਬਹੁਤ ਇਹੋ ਜਿਹੇ ਇਤਿਹਾਸ ਵਿੱਚ ਆਪਾਂ ਸਾਖੀਆਂ ਸੁਣਦੇ ਹਾਂ ਵੀ ਉਹ ਸੱਜਣ ਠੱਗ ਵੀ ਮਾਰਨ ਲੱਗਿਆ ਸੀ, ਪਰ ਨਹੀਂ, ਮਹਾਰਾਜ ਕਹਿੰਦੇ ਤੂੰ ਮਾਰਨਾ ਚਾਹੁੰਦਾ, ਮੈਂ ਤਾਰਨਾ ਚਾਹੁੰਦਾ ਹਾਂ। ਸੋ ਅੱਜ ਆਪਾਂ ਕ੍ਰਿਸ਼ਨ ਮਹਾਰਾਜ ਦੇ ਜੀਵਨ ਦੀ ਥੋੜ੍ਹੀ ਵਿਚਾਰ ਕਰਨੀ ਹੈ। ਭਾਈ ਗੁਰਦਾਸ ਜੀ ਲਿਖਦੇ ਹਨ ਕਿ ਕ੍ਰਿਸ਼ਨ ਮਹਾਰਾਜ ਦਾ ਜਿਹੜਾ ਮਾਮਾ ਸੀ ਕੰਸ, ਉਹ ਆਪਣੇ ਭਾਣਜੇ ਨੂੰ ਮਾਰਨਾ ਚਾਹੁੰਦਾ ਸੀ, ਭਾਵ ਕਿ ਉਸ ਨੂੰ ਕਿਸੇ ਨੇ ਸ਼ੱਕ ਪਾ ਦਿੱਤਾ, ਵਹਿਮ ਪਾ ਦਿੱਤਾ। ਅੱਜ ਵੀ ਲੋਕ ਜਿਹੜੇ ਨੇ ਤਾਂਤਰਿਕ ਲੋਕਾਂ ਕੋਲੇ ਜਾਂਦੇ ਨੇ ਜਾਂ ਹੋਰ ਕਈ ਥਾਵਾਂ ਤੇ ਪੁੱਛਾਂ ਦੇ ਨਾਲ ਜਾਂ ਹੋਰ ਇਹੋ ਜਿਹੇ ਲੋਕਾਂ ਕੋਲੇ ਜਾਂਦੇ ਨੇ, ਉਹ ਕਲੇਸ਼ ਦੀ ਜੜ੍ਹ ਉਹ ਹਨ, ਕਿਉਂਕਿ ਉਹ ਐਵੇਂ ਕਹਿ ਦਿੰਦੇ ਨੇ ਤੇਰੇ ਫਲਾਨਾ ਰਿਸ਼ਤੇਦਾਰ ਇਹੋ ਜਿਹਾ ਰੰਗ ਆ, ਇਹੋ ਜਿਹਾ ਉਹਦੇ ਆਏ ਆ, ਕੋਈ ਨਾ ਕੋਈ ਹੁੰਦਾ ਹੀ ਆ ਉਹੋ ਜਿਹਾ, ਤੇ ਉਹਦੇ ਤੇ ਅਗਲਾ ਸ਼ੱਕ ਕਰ ਬਹਿੰਦਾ ਵੀ ਇਹਨੇ ਮੇਰਾ ਐਂ ਕੀਤਾ। ਮੇਰਾ ਲੇਖੇ ਤੇ ਕਰਮਾਂ ਦੇ ਨੇ, ਦੁੱਖ ਸੁੱਖ ਤੇ ਕਰਮਾਂ ਦਾ ਹੈ। ਨਾ ਤਾਂ ਕੋਈ ਤੁਹਾਨੂੰ ਦੁੱਖ ਦੇ ਸਕਦਾ, ਨਾ ਕੋਈ ਸੁੱਖ ਦੇ ਸਕਦਾ ਹੈ। ਦੁੱਖ ਸੁੱਖ ਤੇ ਪਰਮਾਤਮਾ ਦੇ ਸਕਦਾ ਹੈ। ਕਈਆਂ ਕੋਲੇ ਬਹੁਤ ਧਨ ਹੈ, ਬਹੁਤ ਰਿਸ਼ਤੇਦਾਰ ਅੰਗ ਸੰਗ ਰਹਿੰਦੇ ਨੇ, ਪਰ ਉਹ ਦੁਖੀ ਹਨ ਕਿਉਂਕਿ ਉਹਨਾਂ ਦਾ ਸਰੀਰ ਬਿਮਾਰੀ ਆ ਸਾਰੀ, ਦਿਨ ਰਾਤ ਹਾਏ ਹਾਏ ਕਰੀ ਜਾਂਦੇ ਨੇ। ਫਿਰ ਦੁੱਖ ਤੇ ਸੁੱਖ ਦਾ ਦਾਤਾ ਤੇ ਪਰਮਾਤਮਾ ਨਾ। ਪਰ ਕੰਸ ਨੂੰ ਵੀ ਕਿਸੇ ਨੇ ਸ਼ੱਕ ਪਾ ਦਿੱਤਾ, ਵਹਿਮ ਪਾ ਦਿੱਤਾ ਵੀ ਤੇਰੀ ਜਿਹੜੀ ਮੌਤ ਹੈ ਤੇਰਾ ਭਾਣਜੇ ਦੇ ਹੱਥੋਂ ਲਿਖੀ ਹੋਈ ਹੈ। ਸੋ ਆਪ ਇਹ ਗੱਲ ਤੋਂ ਜਾਣੂ ਹੋ। ਪਰ ਭਾਈ ਗੁਰਦਾਸ ਜੀ ਦੀ ਲਿਖਤ ਮੁਤਾਬਕ ਕੰਸ ਨੂੰ ਪਤਾ ਲੱਗਿਆ ਵੀ ਮੇਰੀ ਭੈਣ ਦੇ ਪੁੱਤਰ ਹੋਇਆ ਹੈ। ਉਸਨੇ ਇੱਕ ਉਹਨਾਂ ਟਾਈਮਾਂ 'ਚ ਜਿਨ੍ਹਾਂ ਨੂੰ ਮੋਮੋ ਠਗਣੀਆਂ ਵੀ ਕਹਿੰਦੇ ਸੀ, ਵੀ ਉਹ ਭਾਵ ਕਿ ਉਹਨੂੰ ਚੰਗਾ ਪੈਸਾ ਦਿੱਤਾ ਤੇ ਉਸ ਨੂੰ ਕਿਹਾ ਕਿ ਤੂੰ ਬੱਚੇ ਨੂੰ ਮਾਰਨਾ ਹੈ, ਤੇ ਉਸਨੇ ਆਪਣੇ ਥਣਾਂ ਨੂੰ ਦੁੱਧਾਂ ਨੂੰ ਜ਼ਹਿਰ ਲਾ ਲਈ ਤੇ ਵੀ ਜਾ ਕੇ ਚੁੱਕ ਲੂੰਗੀ ਤੇ ਹੌਲੀ ਹੌਲੀ ਉਹਨੂੰ ਦੁੱਧ ਚੁੰਘਾਉਣ ਦੇ ਬਹਾਨੇ ਮੂੰਹ ਵਿੱਚ ਪਾ ਦਿਆਂਗੀ ਤੇ ਉਹ ਜ਼ਹਿਰ ਨਾਲ ਬੱਚਾ ਮਰ ਜਾਏਗਾ। ਸੋ ਕਹਿੰਦੇ ਨੇ ਆਈ ਪਾਪਨ ਪੂਤਨਾ ਦੋਹੀ ਥਣੀ ਵਿਉ ਲਾਏ ਵਹੇਲੀ। ਵਹੇਲੀ ਵਹੁ ਵਾਲੀ ਵਿਉ ਲਾ ਕੇ ਆਈ ਹੈ। ਔਰ ਕੰਸ ਦੀ ਭੇਜੀ ਹੋਈ ਪੂਤਨਾ ਪਾਪਣ ਕਹਿਣ ਲੱਗੇ ਆਪਣੇ ਥਣਾਂ ਨੂੰ ਜ਼ਹਿਰ ਲਾ ਕੇ ਵਿਉ ਮਲ ਕੇ ਲੈ ਆਈ ਤੇ ਕ੍ਰਿਸ਼ਨ ਮਹਾਰਾਜ ਨੂੰ ਮਾਰਨਾ ਚਾਹੁੰਦੀ ਹੈ। ਆਏ ਬੈਠੀ ਪਰਿਵਾਰ ਵਿੱਚ ਨਿਉ ਲਾਏ ਨਿਹਵਾਨ ਨਵੇਲੀ। ਆ ਕੇ ਪਰਿਵਾਰ ਵਿੱਚ ਬਹਿ ਗਈ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਲੱਗੀ। ਸੋਹਣੀ ਸੁਨੱਖੀ ਬੜੀ ਸੀ, ਨੌਜਵਾਨ ਸੀ ਔਰ ਪਰਿਵਾਰ ਵਿੱਚ ਆਏ ਵਹੁਟੀਆਂ ਵਾਂਗ ਆ ਕੇ ਸੱਜ ਧੱਜ ਕੇ ਆ ਕੇ ਬੈਠ ਗਈ। ਕਹਿਣ ਲੱਗੇ ਕੁੱਛੜ ਲਏ ਗੋਬਿੰਦ ਰਾਏ ਕਰ ਚੇਟਕ ਚਤਰੰਗ ਮਹੇਲੀ।
ਕਹਿਣ ਲੱਗੇ ਐ ਗੱਲਾਂ ਕਰਦੀ ਕਰਦੀ ਨੇ ਕ੍ਰਿਸ਼ਨ ਮਹਾਰਾਜ ਨੂੰ ਕੁੱਛੜ ਚੁੱਕ ਲਿਆ ਤੇ ਪਿਆਰ ਕਰਨ ਲੱਗੀ, ਦਿਖਾਵਾ ਕਰਨ ਲੱਗੀ। ਤੇ ਜਿਹਦੇ ਸਰੀਰ ਦੇ ਵਿੱਚੋਂ ਮਹਿਕਾਂ ਆ ਰਹੀਆਂ ਸੀ, ਭਾਵ ਕਿ ਬੜਾ ਉਹਨੇ ਮੇਕਅਪ ਕੀਤਾ ਹੋਇਆ ਸੀ, ਬੜੀ ਸੱਜ ਧੱਜ ਕੇ ਆਈ ਸੀ। ਮੋਹਨ ਮੰਮੇ ਪਾਈਅਨ ਬਾਹਰ ਆਏ ਗਰਭ ਗਹੇਲੀ। ਐਂ ਖਡਾਉਂਦੀ ਖਡਾਉਂਦੀ ਚੱਕ ਕੇ ਤੇ ਉਹਨਾਂ ਤੋਂ ਪਰਿਵਾਰ ਤੋਂ ਪਾਸੇ ਲੈ ਗਈ, ਬਾਹਰ ਲੈ ਆਈ। ਕਹਿਣ ਲੱਗੇ ਤੇ ਭਾਵ ਵੱਡਾ ਹੰਕਾਰ ਮਨ ਦੇ ਵਿੱਚ ਲਈ ਫਿਰਦੀ ਸੀ ਵੀ ਜਦੋਂ ਇਹ ਮਰ ਗਿਆ ਬੱਚਾ ਤੇ ਮੈਨੂੰ ਕੰਸ ਬਹੁਤ ਪੈਸਾ ਦੇਵੇਗਾ, ਬਹੁਤ ਇਨਾਮ ਦੇਵੇਗਾ। ਹੰਕਾਰ ਵਿੱਚ ਮੱਤੀ ਹੋਈ ਸੀ। ਗਹੇਲੀ, ਗਰਭ ਗਹੇਲੀ, ਗਰਭ ਦਾ ਮਤਲਬ ਹੁੰਦਾ ਹਕਾਰ, ਹੰਕਾਰੀ ਸੀ। ਅੱਜ ਵੀ ਲੋਕ ਲੋਕਾਂ ਦੇ ਬੱਚਿਆਂ ਨੂੰ ਮਾਰ ਰਹੇ ਨੇ। ਵੈਰ ਕੋਈ ਗੱਲਬਾਤ ਪਿਓ ਦਾਦੇ ਦੇ ਅਗਲਾ ਇੱਕ ਜਗ੍ਹਾ ਇੱਕ ਦਾਦੇ ਨਾਲ ਕੋਈ ਮਾੜਾ ਜਿਹਾ ਕੋਈ ਝਗੜਾ ਹੋਇਆ ਕਿਸੇ ਦਾ, ਉਹਨੇ ਚੱਕ ਕੇ ਉਹਦਾ ਪੋਤਰਾ ਹੀ ਛੋਟਾ ਜਿਹਾ ਬੱਚਾ ਮਾਰ ਦਿੱਤਾ, ਸਾਲ ਡੇਢ ਸਾਲ ਦਾ। ਇਨਸਾਨੀਅਤ ਤੋਂ ਗਿਰਦੇ ਜਾ ਰਹੇ ਨੇ ਲੋਕ। ਇਹ ਮੰਨਦੇ ਨੇ ਕਿ ਗਾਂਹ ਲੇਖਾ ਹੀ ਨਹੀਂ ਆ। ਮੁਸਲਮਾਨਾਂ ਨੇ ਵੀ ਕਹਿ ਦਿੱਤਾ ਸੀਗਾ, ਸ਼ੇਰ ਮੁਹੰਮਦ ਮਲੇਰਕੋਟਲੇ ਵਾਲੇ ਨੇ, ਜਦੋਂ ਵਜ਼ੀਰ ਖਾਨ ਨੇ ਕਿਹਾ ਸੀ ਨਾ, ਉਹਨੇ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਜਦੋਂ ਲੈਣ ਦੀ ਗੱਲ ਕੀਤੀ, ਸਾਰੇ ਰਾਜੇ ਇਕੱਠੇ ਹੋਏ ਸੀ ਤੇ ਉਹਨੇ ਹਾਅ ਦਾ ਨਾਅਰਾ ਮਾਰਿਆ ਸੀ। ਉਹ ਕਹਿੰਦਾ ਨਾ ਮਾਰੋ ਬੱਚਿਆਂ ਨੂੰ। ਉਹਨੇ ਕਿਹਾ ਸੀ, ਕਹਿੰਦਾ ਤੇਰਾ ਭਰਾ ਖਵਾਜਾ ਮਰਦੂਦ ਜਿਹੜਾ ਫੌਜ ਲੈ ਕੇ ਨਾਲ ਆਇਆ ਸੀ, ਕਈ ਜਰਨੈਲ ਆਏ ਸੀ, ਤੇਰੇ ਦੋ ਭਤੀਜੇ ਮਾਰੇ ਗਏ, ਮਾਰੇ ਆ ਗੁਰੂ ਗੋਬਿੰਦ ਸਿੰਘ ਨੇ, ਤੇਰਾ ਭਰਾ ਮਾਰਿਆ ਖਵਾਜਾ ਤੇ ਮਰਦੂਦ, ਤੇ ਤੂੰ ਹੁਣ ਬੱਚਿਆਂ ਨੂੰ ਮਾਰ ਕੇ ਬਦਲਾ ਲੈ ਲਾ। ਉਹਨੇ ਬੜੀ ਸੋਹਣੀ ਗੱਲ ਕਹੀ ਸੀ, ਤਾਂ ਹੀ ਉਹਦੀ ਇਹ ਗੱਲ ਕਰਕੇ ਉਹਨੂੰ ਪੂਜਿਆ ਜਾ ਰਿਹਾ। ਅੱਜ ਉਹਦੇ ਨਾਂ ਤੇ ਗੁਰਦੁਆਰਾ ਬਣਿਆ ਹੋਇਆ ਮਲੇਰਕੋਟਲੇ, ਹਾਅ ਦਾ ਨਾਅਰਾ। ਤੇ ਜਿਹੜੇ ਕਹੀ ਜਾਂਦੇ ਨੇ ਕਿ ਆਹ ਪੀਰਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉੱਥੇ ਜਿਹੜੇ ਬੱਕਰੇ ਲੈ ਕੇ ਜਾਂਦੇ ਨੇ, ਅਹਿਮਦ ਸ਼ਾਹ ਸਰਹੰਦੀ ਵਰਗਿਆਂ ਦੀਆਂ ਉਹ ਹੈਗੀਆਂ ਕਬਰਾਂ, ਉਹਨਾਂ ਨੇ ਨਹੀਂ ਹਾਅ ਦਾ ਨਾਅਰਾ ਮਾਰਿਆ ਸੀ। ਉਹਨਾਂ ਨੇ ਤਾਂ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਾਉਣ ਦੇ ਵਿੱਚ ਬੜਾ ਉਪਰਾਲਾ ਉਹਨੇ ਕੀਤਾ ਸੀਗਾ ਵੀ ਪਿੱਛੇ ਨਾ ਹਟ ਜਾਈਏ। ਉਹਨਾਂ ਨੇ ਨਾਲ ਰਹਿ ਕੇ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਾਇਆ ਸੀ। ਹਾਅ ਦਾ ਨਾਅਰਾ ਮਾਰਿਆ ਸੀ ਸ਼ੇਰ ਮੁਹੰਮਦ ਨੇ, ਰਾਜੇ ਨੇ, ਮਲੇਰਕੋਟਲੇ ਵਾਲੇ ਨੇ। ਉਹਨੂੰ ਮਿਲਣਾ ਤੇ ਉਹਦਾ ਗੁਰਦੁਆਰਾ ਬਣਿਆ ਹੋਇਆ ਹੈ, ਗੁਰਦੁਆਰਾ ਮਲੇਰਕੋਟਲੇ ਬਣਿਆ ਹਾਅ ਦਾ ਨਾਅਰਾ ਗੁਰਦੁਆਰਾ ਸਾਹਿਬ।
ਤੇ ਉਸ ਨੂੰ ਕਹਿਣ ਲੱਗੇ, ਤੂੰ ਹੁਣ ਬਦਲਾ ਲੈ ਲਾ ਆਪਣੇ ਭਰਾ ਦਾ, ਆਪਣੇ ਭਤੀਜਿਆਂ ਦਾ। ਅੱਲਾ ਯਾਰ ਖਾਨ ਕਹਿੰਦਾ, ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਬਦਲਾ ਹੀ ਲੈਣਾ ਹੋਗਾ ਤੇ ਲੇਂਗੇ ਹਮ ਬਾਪ ਸੇ, ਮਹਿਫੂਜ਼ ਰੱਖੇ ਹਮਕੋ ਖੁਦਾ ਐਸੇ ਪਾਪ ਸੇ। ਕਹਿੰਦਾ ਇਹ ਬਦਲਾ ਲੈਣਾ ਤੇ ਇਹਨਾਂ ਦੇ ਪਿਓ ਨਾਲ ਜੰਗ ਕਰਕੇ ਲੈ ਲਾਂਗੇ, ਪਰ ਇਹੋ ਜਿਹੇ ਪਾਪ ਤੋਂ ਮਹਾਰਾਜ ਬਚਾਵੇ, ਬੱਚੇ ਤੇ ਕਿਉਂ ਵਾਰ ਕਰੀਏ? ਬੱਚਾ ਤਾਂ ਰੱਬ ਹੈ। ਜੇ ਜਾਂ ਬੱਚੇ ਤੇ ਵਾਰ ਕਰਤਾ, ਜੇ ਜਾਂ ਰੱਬ ਤੇ ਵਾਰ ਕਰਤਾ, ਤੇ ਫਿਰ ਜੇ ਰੱਬ ਤੇ ਵਾਰ ਕਰੋਗੇ ਤੇ ਬਣੂਗਾ ਕੀ? ਬੜੀ ਭੈੜਾ ਕੁਛ ਹੁੰਦਾ। ਸੋ ਇਸ ਕਰਕੇ ਉਹ ਬੱਚੇ ਤੇ ਵਾਰ ਕਰਨ ਲੱਗੀ ਆ, ਤਾਂ ਬੱਚੇ ਉਹਨੂੰ ਚੱਕਿਆ ਕ੍ਰਿਸ਼ਨ ਮਹਾਰਾਜ ਨੂੰ ਤੇ ਬਾਹਰਲੇ ਪਾਸੇ ਲੈ ਆਈ ਵੀ ਹੁਣ ਆਸਾ ਪਾਸਾ ਦੇਖ ਕੇ ਆ ਥਣ ਇਹਦੇ ਦੁੱਧ ਮੂੰਹ 'ਚ ਪਾ ਦਿਆਂਗੇ ਤੇ ਜ਼ਹਿਰ ਚੜ੍ਹ ਜੂਗਾ, ਬੱਚਾ ਕੀ ਮਾਜਨਾ ਬੱਚੇ ਦਾ। ਪਰ ਉਹਨੂੰ ਇਹ ਪਤਾ ਨਹੀਂ ਸੀ ਕਿ ਇਹ ਦੁਆਪਰ ਦਾ ਅਵਤਾਰ ਹੈ। ਜਿਵੇਂ ਕਲਯੁਗ ਦਾ ਅਵਤਾਰ ਗੁਰੂ ਨਾਨਕ ਪਾਤਸ਼ਾਹ ਨਾ, ਉਵੇਂ ਉਹ ਵੀ ਦੁਆਪਰ ਦਾ ਅਵਤਾਰ ਸੀ। 16 ਕਲਾਂ ਸੰਪੂਰਨ ਸੀ ਕ੍ਰਿਸ਼ਨ ਮਹਾਰਾਜ, ਕੋਈ ਆਮ ਚੀਜ਼ ਨਹੀਂ ਸੀ। ਕਹਿਣ ਲੱਗੇ, ਦੇਹ ਵਧਾਇ ਉਚਾਇਨ ਤੇ ਚਾਰ ਨਾਰ ਅਟਖੇਲੀ। ਕਹਿਣ ਲੱਗੇ ਜਦੋਂ ਉਹਨੇ ਮੂੰਹ 'ਚ ਪਾਉਣ ਲੱਗੀ ਨਾ, ਤੇ ਉਹਨੇ ਦੋਨੇ ਪਾਸਿਆਂ ਤੋਂ ਆਏ ਕੇਸ ਫੜ ਲਏ ਉਹਦੇ, ਤੇ ਜਦੋਂ ਕੇਸ ਫੜ ਲਏ ਤੇ ਲਮਕਾ ਛੱਡਤਾ, ਤੇ ਜਿਹੜੀ ਪਾਪਣ ਉਹਦਾ ਕ੍ਰਿਸ਼ਨ ਮਹਾਰਾਜ ਇੰਨਾ ਸਰੀਰ ਭਾਰਾ ਹੋ ਗਿਆ, ਤਿੰਨ ਲੋਕਾਂ ਦਾ ਭਾਰ ਪੈ ਗਿਆ ਉਹ ਬੁੜੀ ਤੇ, ਔਰਤ ਤੇ। ਉਹਨੇ ਤਾਂ ਕਿਹਾ ਬੱਚਾ, ਪਰ ਉਹਨੇ ਕੀ ਕੀਤਾ, ਉਹਨੇ ਜਦੋਂ ਐ ਕੇਸ ਫੜ ਲਏ ਦੋਵਾਂ ਪਾਸਿਆਂ ਤੋਂ ਉਹਦੇ, ਤੇ ਪਿਆਰੇ ਖਾਲਸਾ ਜੀ ਲੌਂਕਾ ਛੱਡਤਾ, ਤੇ ਭਾਰ ਇੰਨਾ ਹੋ ਗਿਆ ਕ੍ਰਿਸ਼ਨ ਮਹਾਰਾਜ ਇੰਨਾ ਭਾਰਾ ਹੋ ਗਿਆ ਕਿ ਉਹ ਤੋਂ ਭਾਰ ਝੱਲਿਆ ਨਹੀਂ ਗਿਆ ਤੇ ਪੜਾਕ ਦੇ ਨੇ ਥੱਲੇ ਡਿੱਗ ਪਈ। ਕਹਿਣ ਲੱਗੇ ਦੇਹ ਵਧਾਈ, ਦੇਹ ਵਧਾ ਲਈ ਉਹਨੇ। ਭਾਵ ਦੇਹ ਵਧਾਉਣ ਦਾ ਮਤਲਬ ਕਿ ਸਰੀਰ ਭਾਰਾ ਕਰ ਲਿਆ ਆਪਦਾ, ਵੀ ਮੇਰੇ ਮੂੰਹ 'ਚ ਨਾ ਪਾ ਸਕੇ ਇਹ। ਤਿਉ ਲੋਆਂ ਕਾ ਭਾਰ ਦੇ ਚੰਬੜਿਆ ਗਲ ਹੋਏ ਦੁਹੇਲੀ। ਤਿੰਨ ਲੋਕਾਂ ਦਾ ਭਾਰ ਉਹਦੇ ਤੇ ਪਾ ਦਿੱਤਾ ਤੇ ਚੁੰਬੜ ਗਿਆ ਉਹਨੂੰ, ਦੁਹੇਲੀ ਨੂੰ। ਭਾਵ ਕਿ ਜਿਹੜੀ ਕ੍ਰਿਸ਼ਨ ਮਹਾਰਾਜ ਨੂੰ ਜ਼ਹਿਰ ਦੇਣ ਵਾਸਤੇ ਆਈ ਹੈ, ਉਸ ਨੂੰ ਚੁੰਬੜ ਗਿਆ। ਕਹਿਣ ਲੱਗੇ ਉਹ ਦੁਖੀ ਹੋ ਗਈ, ਐਡੀ ਦੁੱਖ ਤੇ ਦੁਹੇਲੀ ਦਾ ਮਤਲਬ ਕਿ ਜਦੋਂ ਚੁੰਬੜ ਗਿਆ ਫਿਰ ਉਹਨੂੰ ਖਹਿੜਾ ਛਡਾਉਣਾ ਔਖਾ ਹੋ ਗਿਆ। ਕਹਿਣ ਲੱਗੇ ਖਾਏ ਪਛਾੜ ਪਹਾੜ ਵਾਂਗ ਜਾਏ ਪਈ ਉਜਾੜ ਧਕੇਲੀ। ਕਹਿਣ ਲੱਗੇ ਜਦੋਂ ਕਹਿਣ ਲੱਗੇ ਭਾਰ ਪੈ ਗਿਆ ਤੇ ਜਦੋਂ ਡਿੱਗੀ ਨਾ, ਕਹਿਣ ਲੱਗੇ ਗਸ਼ ਖਾ ਕੇ ਜਦੋਂ ਡਿੱਗ ਪਈ ਪਹਾੜ ਵਾਂਗੂ ਉਜਾੜ 'ਚ ਧੱਕ ਦਿੱਤੀ ਕ੍ਰਿਸ਼ਨ ਮਹਾਰਾਜ ਨੇ, ਭਾਵ ਕਿ ਉੱਜੜ ਗਈ। ਉੱਜੜ ਗਈ ਭਾਵ ਜਦੋਂ ਡਿੱਗ ਪਈ ਬੇਹੋਸ਼ ਹੋ ਗਈ, ਤਾਂ ਉਹਦਾ ਜਿਹੜਾ ਜ਼ਹਿਰ ਸੀ, ਕੀਤੀ ਮਾਂ ਤੁਲ ਸਹੇਲੀ। ਕਹਿਣ ਲੱਗੇ ਵੇਖੋ ਕ੍ਰਿਸ਼ਨ ਮਹਾਰਾਜ ਨੇ ਆਪਣੀ ਮਾਂ ਦੀ ਸਹੇਲੀ ਜਾਣ ਕੇ, ਕਿਉਂਕਿ ਉਹ ਪਹਿਲਾਂ ਆਉਂਦੀ ਜਾਂਦੀ ਸੀ ਨਾ ਘਰੇ, ਕ੍ਰਿਸ਼ਨ ਮਹਾਰਾਜ ਦੀ ਸਹੇਲੀ, ਉਹਦੀ ਮਾਤਾ ਦੀ ਸਹੇਲੀ ਬਣੀ ਹੋਈ ਸੀ, ਤਾਂ ਹੀ ਕੰਸ ਨੇ ਉਹਨੂੰ ਚੁਣਿਆ ਵੀ ਤੂੰ ਜਾਨੀ ਆਉਣੀ ਆ, ਤੂੰ ਇਹ ਕੰਮ ਕਰ ਸਕਦੀ ਆ। ਤਾਂ ਕ੍ਰਿਸ਼ਨ ਮਹਾਰਾਜ ਨੇ ਉਹਦਾ ਔਗਣ ਨਹੀਂ ਚਿਤਾਰਿਆ ਵੀ ਇਹ ਮੈਨੂੰ ਮਾਰਨ ਆਈ ਸੀ। ਜਦੋਂ ਡਿੱਗ ਪਈ ਉਹਦਾ ਅੰਤਲਾ ਟਾਈਮ ਆ ਗਿਆ ਤੇ ਕਹਿਣ ਲੱਗੇ ਕੀਤੀ ਮਾਂ ਤੁਲ ਸਹੇਲੀ। ਕਹਿਣ ਲੱਗੇ ਆਪਣੀ ਮਾਂ ਦੀ ਸਹੇਲੀ ਜਾਣ ਕੇ ਨਾ ਕ੍ਰਿਸ਼ਨ ਮਹਾਰਾਜ ਨੇ ਉਹਨੂੰ ਵੀ ਸਵਰਗਾਂ ਨੂੰ ਭੇਜ ਦਿੱਤਾ, ਭਾਵ ਉਹਨੂੰ ਨਰਕ ਨੂੰ ਨਹੀਂ ਭੇਜਿਆ। ਫਿਰ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਕ੍ਰਿਸ਼ਨ ਮਹਾਰਾਜ ਫਿਰ ਜਦੋਂ ਸ਼ਿਕਾਰ ਖੇਡਣ ਗਏ ਤੇ ਉਹਨਾਂ ਦੇ ਪੈਰ ਦੇ ਵਿੱਚ ਪਦਮ ਸੀ, ਔਰ ਜਿਹੜਾ ਪਦਮ ਸੀ ਜਦੋਂ ਜਾ ਕੇ ਉਹ ਜੰਗਲ ਵਿੱਚ ਸ਼ਿਕਾਰ ਖੇਡਿਆ ਤੇ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੇ ਉੱਥੇ ਆਰਾਮ ਕਰਨ ਲੱਗੇ, ਕਹਿਣ ਲੱਗੇ ਉੱਥੇ ਪੈ ਗਏ ਤੇ ਐਂ ਪੈਰ ਲੱਤ ਸਿੱਧੀ ਕਰਕੇ ਐਂ ਜਦੋਂ ਪੈਰ ਸਿੱਧਾ ਕੀਤਾ, ਉਹਦਾ ਜਿਹੜਾ ਪਦਮ ਸੀ ਪੈਰ ਦਾ ਉਹ ਚਮਕਦਾ ਸੀ। ਤੇ ਜਦੋਂ ਸ਼ਿਕਾਰੀ ਆਇਆ, ਸ਼ਿਕਾਰੀ ਨੇ ਸੋਚਿਆ ਵੀ ਹਿਰਨ ਖੜਾ, ਹਿਰਨ ਦੀ ਅੱਖ ਚਮਕ ਰਹੀ ਹੈ। ਉਹਨੇ ਤੀਰ ਮਾਰਿਆ ਜਦੋਂ ਤਾਂ ਕ੍ਰਿਸ਼ਨ ਮਹਾਰਾਜ ਦੇ ਪੈਰ 'ਚ ਵੱਜਿਆ। ਕਹਿਣ ਲੱਗੇ ਜਾਏ ਸੁੱਤਾ ਪ੍ਰਭਾਸ ਵਿੱਚ ਗੋਡੇ ਉੱਤੇ ਪੈਰ ਪਸਾਰੇ। ਕਹਿਣ ਲੱਗੇ ਜਦੋਂ ਪ੍ਰਭਾਸ ਨਾਮੇ ਤੀਰਥ ਦੇ ਉੱਤੇ ਕਹਿਣ ਲੱਗੇ ਕ੍ਰਿਸ਼ਨ ਪਿਆ, ਕਹਿੰਦੇ ਗੋਡੇ ਉੱਤੇ ਪੈਰ ਰੱਖ ਕੇ ਸੁੱਤਾ ਪਿਆ। ਚਰਨ ਕਮਲ ਵਿੱਚ ਪਦਮ ਝਿਲਮਿਲ ਝਲਕੇ ਵਾਂਗੀ ਤਾਰੇ। ਕਹਿਣ ਲੱਗੇ ਜਿਹੜਾ ਪਦਮ ਸੀ ਉਹ ਕਹਿਣ ਲੱਗੇ ਚਮਕ ਚਮਕ ਰਿਹਾ ਹੈ, ਭਾਵ ਝਿਲਮਿਲ ਕਰ ਰਿਹਾ ਹੈ ਪਦਮ ਸੀ ਜਿਹੜਾ ਪੈਰ ਵਿੱਚ। ਤੇ ਬਦਕ ਆਇਆ ਭਾਲਦਾ ਮਿਰਗੇ ਜਾਨ ਬਾਣ ਲੈ ਮਾਰੇ। ਹੁਣ ਦੂਜੇ ਪਾਸੇ ਕਹਿੰਦੇ ਬਦਕ ਜੋ ਮਿਰਗਾਂ ਦਾ ਸ਼ਿਕਾਰ ਕਰਦਾ ਸੀ ਉਹ ਵੀ ਆ ਗਿਆ, ਮਿਰਗ ਭਾਲਦਾ ਵੀ ਸ਼ਿਕਾਰ ਕਰਾਂ। ਉਹਨੇ ਇਹ ਸੋਚਿਆ ਵੀ ਉਹ ਚਮਕ ਰਹੀ ਹੈ, ਅੱਖ ਹੈ ਕੋਈ ਮਿਰਗ ਦੀ, ਤੇ ਉਹਨੇ ਅੱਖ ਸਮਝ ਕੇ ਕਹਿਣ ਲੱਗੇ ਤੀਰ ਮਾਰਨਾ ਚਾਹਿਆ। ਕਹਿਣ ਬਦਕਾਇਆ ਭਾਲਦਾ ਮਿਰਗੇ ਜਾਨ ਬਾਣ ਲੈ ਮਾਰੇ। ਬਾਣ ਛੱਡ ਦਿੱਤਾ, ਤੀਰ ਛੱਡ ਦਿੱਤਾ ਤੇ ਜਾ ਕੇ ਜਦੋਂ ਕੋਲੇ ਜਾ ਕੇ ਦੇਖਿਆ ਵੀ ਮਿਰਗ ਮਰ ਗਿਆ ਹੁਣ। ਦਰਸ਼ਨ ਡਿਠੋਸ ਜਾਏ ਕੇ ਕਰਨ ਪਲਾਵ ਕਰੇ ਪੁਕਾਰੇ। ਜਦੋਂ ਜਾ ਕੇ ਉਹਨੇ ਦੇਖਿਆ, ਦਰਸ਼ਨ ਕੀਤੇ ਤੇ ਪੁਕਾਰਦਾ ਰੋਂਦਾ ਵੀ ਮੈਂ ਤਾਂ ਬਹੁਤ ਵੱਡਾ ਪਾਪ ਕਰ ਬੈਠਾ, ਇਹ ਤਾਂ ਤੀਰ ਕ੍ਰਿਸ਼ਨ ਮਹਾਰਾਜ ਦੇ ਆ ਵੱਜਿਆ। ਤੇ ਕਹਿਣ ਲੱਗੇ ਕ੍ਰਿਸ਼ਨ ਮਹਾਰਾਜ ਨੇ ਉਹਦਾ ਔਗਣ ਨਹੀਂ ਚਿਤਾਰਿਆ, ਉਹਨੂੰ ਗਲ ਵਿੱਚ ਲੈ ਲਿਆ, ਉਹਨੂੰ ਗਲ ਨਾਲ ਲਾ ਕੇ ਗਲ ਵਿੱਚ ਲੀਤਾ ਕ੍ਰਿਸ਼ਨ ਜੀ, ਔਗਣ ਕੀਤਾ ਹਰ ਨਾ ਚਿਤਾਰੇ। ਕ੍ਰਿਸ਼ਨ ਮਹਾਰਾਜ ਨੇ ਉਹਨੂੰ ਗਲ ਨਾਲ ਲਾ ਲਿਆ ਤੇ ਉਹਦੇ ਤੇ ਪਰਉਪਕਾਰ ਕੀਤਾ, ਭਾਵ ਕਿ ਉਹਦੇ ਔਗਣ ਨੂੰ ਨਹੀਂ ਚਿਤਾਰਿਆ, ਸਗੋਂ ਉਸ ਨੂੰ ਵਰ ਦਿੱਤਾ, ਸਗੋਂ ਉਸ ਨੂੰ ਅਸ਼ੀਰਵਾਦ ਦਿੱਤਾ ਵੀ ਤੂੰ ਘਬਰਾ ਨਾ, ਇਹ ਜੋ ਪਰਮਾਤਮਾ ਦੀ ਲਿਖਤ ਸੀ ਉਹ ਹੋ ਗਈ ਹੈ, ਇਹ ਉਸ ਪਰਮਾਤਮਾ ਦੀ ਖੇਡ ਸੀ ਕੋਈ। ਸਾਹਿਬ ਕਿਰਪਾ ਕਰਦੇ ਨੇ ਭਾਈ ਗੁਰਦਾਸ ਜੀ। ਕਰ ਕਿਰਪਾ ਸੰਤੋਖਿਆ ਪਤਿਤ ਉਧਾਰਨ ਬਿਰਦ ਵਿਚਾਰੇ। ਕਹਿਣ ਲੱਗੇ ਪਰਮਾਤਮਾ ਜਿਹੜਾ ਹੈ ਉਹ ਪਤਿਤ ਉਧਾਰਨ ਹੈ, ਭਾਵ ਪਾਪੀਆਂ ਨੂੰ ਤਾਰਨ ਵਾਲਾ ਹੈ। ਤਾਂ ਇਸੇ ਤਰ੍ਹਾਂ ਕ੍ਰਿਸ਼ਨ ਮਹਾਰਾਜ ਨੇ ਭਾਵ ਕਿ ਉਸ ਪਾਪੀ ਨੂੰ ਸਜ਼ਾ ਦੇਣ ਦੀ ਬਜਾਏ ਉਹਨੂੰ ਅਸੀਸ ਦਿੱਤੀ, ਆਸ਼ੀਰਵਾਦ ਦਿੱਤਾ ਕਿ ਤੇਰਾ ਕੋਈ ਕਸੂਰ ਨਹੀਂ ਹੈ, ਇਹ ਸਾਡੇ ਨਾਲ ਲਿਖੀ ਇਹ ਸੀ। ਪਾਪ ਕਰੇਂਦੇ ਪਤਿਤ ਉਧਾਰੇ, ਪਾਪ ਕਰਦਿਆਂ ਨੂੰ ਵੀ ਉਹਨਾਂ ਨੇ ਤਾਰ ਦਿੱਤਾ ਹੈ, ਪਾਪੀਆਂ ਨੂੰ ਵੀ ਤਾਰ ਦਿੱਤਾ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਜਿਹੜੇ ਵੱਡੀ ਬਿਰਤੀ ਵਾਲੇ ਲੋਕ ਹੁੰਦੇ ਨੇ ਨਾ, ਜਿਹੜੇ ਪਰਮਾਤਮਾ ਨਾਲ ਜੁੜੇ ਹੁੰਦੇ ਹਨ, ਉਹ ਕਿਸੇ ਦੇ ਔਗਣਾਂ ਨੂੰ ਨਹੀਂ ਚਿਤਾਰਦੇ ਹਨ, ਉਹ ਤਾਂ ਔਗਣੀ ਬੰਦਿਆਂ ਨੂੰ ਵੀ ਤਾਰ ਦਿੰਦੇ ਹਨ, ਉਹ ਕਿਸੇ ਨਾਲ ਬੈਰ ਨਹੀਂ ਕਰਦੇ ਹਨ। ਭਾਵ ਕਿ ਇਹ ਵੱਡੀ ਆਤਮਾ ਲੈ ਕੇ, ਗੁਰੂਆਂ ਦੀ ਮੱਤ ਲੈ ਕੇ ਬੰਦੇ ਨੂੰ ਰਹਿਣਾ ਚਾਹੀਦਾ। ਛੋਟੇ ਬੰਦਿਆਂ ਦੀ ਸੋਚ ਦੇ ਨਾਲ ਕਦੇ ਵੱਡੇ ਬੰਦੇ ਆਪਣੀ ਸੋਚ ਨਹੀਂ ਮਿਲਾਉਂਦੇ ਹੁੰਦੇਗੇ। ਸੋ ਇਸ ਕਰਕੇ ਵੱਡੀ ਮੱਤ ਲੈ ਕੇ, ਵੱਡੀ ਸੋਚ ਲੈ ਕੇ ਜੱਗ ਦੇ ਵਿੱਚ ਵਿਚਰੋ, ਔਰ ਕੋਈ ਛੋਟੀ ਸੋਚ ਵਾਲਾ ਬੰਦਾ ਤੁਹਾਡੇ ਨਾਲ ਬੇਇਨਸਾਫੀ ਕਰਦਾ, ਉਹਦੇ ਔਗਣ ਨੂੰ ਨਾ ਚਿਤਾਰਦੇ ਹੋਏ ਆਪਣੇ ਨਿਸ਼ਾਨਾ, ਆਪਣਾ ਜੀਵਨ ਉੱਚਾ ਰੱਖੋ, ਤਾਂ ਕਿ ਤੁਹਾਡਾ ਜੀਵਨ, ਤੁਹਾਡੀ ਜ਼ਿੰਦਗੀ ਹੈ ਜਿਹੜੀ ਇਹ ਅਣਮੁੱਲੀ ਹੈ। ਤੇ ਇਸ ਨੂੰ ਡੇਗਣ ਵਾਲੇ ਬਹੁਤ ਨੇ ਕਲਯੁਗ ਦੇ ਵਿੱਚ। ਤੁਸੀਂ ਆਪਣੇ ਜਨਮ ਨੂੰ ਸਫਲ ਕਰਕੇ ਜਾਓਗੇ ਤੇ ਦਰਗਾਹ ਦੇ ਵਿੱਚ ਢੋਈ ਮਿਲੇਗੀ ਤੇ ਸੰਸਾਰ ਦੇ ਵਿੱਚ ਵੀ ਤੁਹਾਨੂੰ ਮਾਣ ਮਿਲੇਗਾ। ਭਾਖਿਆ ਭਉ ਅਪਾਰ, ਸੰਗਤ ਦੀ ਲੋਕਾਂ ਦੀ ਭਾਖਿਆ, ਜੇ ਤੁਹਾਨੂੰ ਚੰਗਾ ਚੰਗਾ ਕਹਿਣ ਲੱਗੇ, ਚੰਗੇ ਕੰਮ ਕਰਕੇ ਜਾਓਗੇ ਤਾਂ ਪਰਮਾਤਮਾ ਵੀ ਤੁਹਾਨੂੰ ਆਪਣੇ ਰੇ ਰੇ ਦਰਗਾਹ ਕਹੇ ਨਾ ਕੋ, ਆਓ ਬੈਠ ਆਦਰ ਸ਼ੁਭ ਦਿਉ, ਸ਼ੁਭ ਆਦਰ ਪ੍ਰਾਪਤ ਹੋਏਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਗੁਰੂ ਦੀ ਸੰਗ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।